ਸਸਕਾਲ ਜੀ ਪ੍ਰੋਗਰਾਮ ਅੱਜ ਦੇ ਮੁੱਦੇ 'ਚ ਤੁਹਾਡਾ ਸਵਾਗਤ ਮੈਂ ਗੁਰਮukh ਸਿੰਘ ਰੋਪਾਣਾ ਅੱਜ ਆਪਾਂ ਗੱਲ ਕਰਾਂਗੇ ਕਿ ਭਾਰਤ ਸਰਕਾਰ ਦਾ ਊਰਜਾ ਮੰਤਰਾਲਾ ਇੱਕ ਨਵੀਂ ਨੀਤੀ ਲੈ ਕੇ ਆ ਰਿਹਾ ਹੁਣ ਜਿਹੜੇ ਲੋਕ 16 ਡਿਗਰੀ ਤੇ 에ਅਰ ਕੰਡੀਸ਼ਨ ਚਲਾ ਕੇ ਤੇ ਆਪਣੇ ਕਮਰੇ ਨੂੰ ਸਰਦੀਆਂ ਵਾਂਗ ਠੰਡਾ ਕਰਕੇ ਪੂਰੀ ਗਰਮੀ ਦੇ ਵਿੱਚ ਜਿੱਥੇ ਕਿ ਬਾਹਰ 45 46 47 ਡਿਗਰੀ ਤਾਪਮਾਨ ਹੈ ਅੰਦਰ 16 ਡਿਗਰੀ ਤਾਪਮਾਨ ਕਰਕੇ ਤੇ ਕੰਬਲ ਲੈ ਕੇ ਸੌ ਰਹੇ ਨੇ ਉਹਨਾਂ ਲੋਕਾਂ ਦੇ ਕਰਕੇ ਹੁਣ ਭਾਰਤ ਸਰਕਾਰ ਦੇ ਊਰਜਾ ਮੰਤਰਾਲੇ ਨੂੰ ਇਹ ਨਵੀਂ ਨੀਤੀ ਲੈ ਕੇ ਆਉਣੀ ਪੈ ਰਹੀ ਹੈ ਨਵੀਂ ਨੀਤੀ ਕਹਿੰਦੀ ਹੈ ਕਿ ਤੁਸੀਂ ਆਪਣੇ ਏਸੀ ਨੂੰ ਘੱਟੋ-ਘੱਟ 20 ਡਿਗਰੀ ਤੋਂ نیچے ਨਹੀਂ ਕਰ ਸਕਦੇ ਜਦੋਂ ਕਿ ਹੁਣ ਅਸੀਂ ਆਪਣੇ ਏਸੀ ਨੂੰ 16 ਡਿਗਰੀ ਵੀ ਕਰ ਸਕਦੇ ਆ 17 ਵੀ ਕਰ ਸਕਦੇ ਆ ਤੇ ਉਸ ਤੋਂ ਉੱਪਰ ਹੌਲੀ-ਹੌਲੀ ਉੱਪਰ ਜਿੰਨਾ ਮਰਜ਼ੀ ਜਾ ਸਕਦੇ ਆ ਪਰ ਭਾਰਤ ਸਰਕਾਰ ਦਾ ਨਵੀਂ ਨੀਤੀ ਇਹ ਕਹੇਗੀ ਕਿ ਘੱਟੋ-ਘੱਟ 20 ਡਿਗਰੀ ਤੇ ਵੱਧ ਤੋਂ ਵੱਧ 28 ਡਿਗਰੀ ਤੱਕ ਅਸੀਂ ਆਪਣੇ AC ਨੂੰ ਚਲਾ ਸਕਾਂਗੇ ਇਸ ਦੇ ਨਾਲ ਜਿੱਥੇ ਸਾਡੀ ਬਿਜਲੀ ਦੀ ਬਚਤ ਹੋਵੇਗੀ ਤੇ ਉੱਥੇ ਵੀ ਲੋਕਾਂ ਨੂੰ ਲੱਗਣ ਵਾਲੀਆਂ ਭਿਆਨਕ ਬਿਮਾਰੀਆਂ ਤੋਂ ਵੀ ਕੁਝ ਰਾਹਤ ਮਿਲਣ ਦੀ संभावना है भारत के बिजली ऊर्जा मंत्रालय के मंत्री मनोहर लाल खट्टर ने इस संबंधी जानकारी दी है टेम्परेचर स्टैंडर्डाइजेशन ये भी एक नया प्रयोग नया एक प्रावधान ये किया जा रहा है इसको बहुत जल्दी लागू करने जा रहे हैं अब एसी का जो टेम्परेचर स्टैंडर्डाइजेशन है 20 डिग्री से 28 डिग्री रहेगा यानी 20 डिग्री से नीचे हम उसकी कूलिंग नहीं कर सकते सकेंगे और 28 डिग्री से ऊपर वार्मिंग नहीं कर सकेंगे इस प्रकार का एक पहली बार इस प्रयोग को किया जा रहा है बहुत से देश ऐसे हैं अभी बहुत से जो लोग बताते हैं कि जापान में ये छब्बीस सत्ताईस डिग्री के आसपास सैनिटाइज किया हुआ है और इटली बता रहे थे तेईस डिग्री इटली में किया हुआ है जिन देशों को हम बहुत ज्यादा अपने से आगे मानते हैं फॉरवर्ड मानते हैं और पता नहीं है वहाँ लोग बहुत कुछ आगे करते हैं वहां इस प्रकार के स्टैंडर्ड हैं और हमने अभी डरते डरते उसको 20 डिग्री किया है इसका एक अनुभव आने के बाद इसको आगे भी विचार किया जाएगा और मुझे लगता नहीं है कि बीस डिग्री से नीचे कोई करके सोता होगा सर्वे में तो ये है कि अभी भी लोग कहते हैं इसको चौबीस अभी कर दें लेकिन कुछ लोगों की चिल्लाटना शुरू हो जाए इसलिए 20 से 28 उसको नॉर्म्स को हमने तय किया है सो so, उन्हों का कहना है कि भारत सरकार जरूरी है ਕੇ ਅਜਿਹੇ ਜਿਹੜੀਆਂ ਨਵੀਂ ਨੀਤੀਆਂ ਉਹ ਬਣਾਈਆਂ ਜਾਣ ਕਿਉਂਕਿ ਦਿਨੋ ਦਿਨ ਬਿਜਲੀ ਦੀ ਮੰਗ ਵੱਧ ਰਹੀ ਹੈ ਪਰ ਲੋਕ ਬਿਜਲੀ ਦੀ ਖਪਤ ਨੂੰ ਵੀ ਵਧਾ ਰਹੇ ਆ ਇਸ ਸਮੇਂ ਸਾਡੇ ਭਾਰ ਦੇ ਵਿੱਚ 10 ਕਰੋੜ ਤੋਂ ਵੱਧ 에어 ਕੰਡੀਸ਼ਨ ਚੱਲ ਰਹੇ ਨੇ ਜੋ ਕਿ ਹਰ ਸਾਲ ਲਗਭਗ 1.5 ਕਰੋੜ AC ਵੱਧ ਰਿਹਾ ਜੇਕਰ ਹਰ ਸਾਲ 1.5 ਕਰੋੜ AC ਵੱਧ ਰਿਹਾ ਹੈ ਦਾ ਇਹਦਾ ਮਤਲਬ ਇਹ ਕਿ ਹਰ ਸਾਲ ਬਿਜਲੀ ਦੀ ਖਪਤ ਵੱਧ ਰਹੀ ਹੈ ਸੋ ਸਭ ਤੋਂ ਪਹਿਲਾਂ ਆਪਾਂ ਜੋ ਭਾਰ ਸਰਕਾਰ ਦੀ ਇਹ ਨੀਤੀ ਹੈ ਸੋ ਨੀਤੀ ਇਹ ਹੈ ਕਿ ਜਦੋਂ ਪੀਕ ਡਿਮਾਂਡ ਹੁੰਦੀ ਹੈ ਬਿਜਲੀ ਦੀ ਖਾਸ ਕਰਕੇ ਜੂਨ ਜੁਲਾਈ ਦੇ ਮਹੀਨੇ ਦੇ ਵਿੱਚ ਤਾਂ ਉਸ ਸਮੇਂ 50 ਗੀਗਾਵਾਟ ਜਿਹੜੀ ਬਿਜਲੀ ਦੀ ਖਪਤ ਹੈ ਉਹ ਸਿਰਫ 에어 ਕੰਡੀਸ਼ਨ ਜਿਹੜੇ ਉਹ ਕਰਦੇ ਨੇ ਸੋ 에어 ਕੰਡੀਸ਼ਨ ਦਾ ਤਾਪਮਨ ਜੇਕਰ ਅਸੀਂ 1 ਡਿਗਰੀ ਵਧਾ ਦਈਏ ਤਾਂ 6% ਬਿਜਲੀ ਦੀ ਬਚਤ ਹੁੰਦੀ ਹੈ ਜੇਕਰ ਸਿੱਧੇ ਸ਼ਬਦਾਂ ਵਿੱਚ ਇਹ ਗੱਲ ਕਹਿ ਲਈਏ ਕਿ ਜੇਕਰ ਅਸੀਂ ਆਪਣੇ AC ਨੂੰ 20 21 ਜਿਹੜਾ ਉਹਦੇ ਡਿਗਰੀ ਦੇ ਆਸ-ਪਾਸ ਚਲਾਈਏ ਤਾਂ 3000 ਮੈਗਾਵਾਟ ਬਿਜਲੀ ਦੀ ਬਚਤ ਹੋ ਸਕਦੀ ਹੈ ਜਦੋਂ ਕਿ ਆਮ ਕਰਕੇ ਸਾਨੂੰ 25 26 27 ਜਾਂ 28 ਨਾਲ 24 ਤੋਂ 28 ਦੇ ਵਿੱਚ ਵਿੱਚ ਜਿਹੜੀ AC ਹੈ ਉਹਦੀ ਜਿਹੜੀ ਤਾਪਮਾਨ ਆਉ ਰੱਖਣਾ ਚਾਹੀਦਾ ਸੋ ਇਸ ਸੰਬੰਧੀ ਅਸੀਂ 에어 ਕੰਡੀਸ਼ਨ ਐਕਸਪਰਟ ਉਹਨਾਂ ਨਾਲ ਵੀ ਗੱਲਬਾਤ ਕਰਦੇ ਆ ਕਿ ਕੀ ਸਾਡਾ ਜਿਹੜਾ ਏਸੀ ਦਾ ਤਾਪਮਾਨ ਹੋਣਾ ਕਿੰਨਾ ਕੁ ਚਾਹੀਦਾ ਤੇ ਇਹਦੇ ਨਾਲ ਬਿਜਲੀ ਜਿਹੜੀ ਉਹ ਬਚਤ ਕਿੰਨੀ ਹੋਏ ਸੋ ਸਾਡੇ ਨਾਲ ਜੁੜ ਚੁੱਕੇ ਨੇ ਜਿਹੜੇ ਏਸੀ 에어 ਕੰਡੀਸ਼ਨ ਦੇ ਜਿਹੜੇ ਐਕਸਪਰਟ ਨੇ ਸੋ ਜਿਹੜੀ ਨਵੀਂ ਨੀਤੀ ਆ ਰਹੀ ਹੈ ਭਾਰਤ ਸਰਕਾਰ ਵੱਲੋਂ ਊਰਜਾ ਮੰਤਰਾਲੇ ਵੱਲੋਂ ਕਿ ਅਸੀਂ ਏਸੀ ਦਾ ਤਾਪਮਾਨ ਜਿਹੜਾ ਸਿਰਫ ਅਸੀਂ 20 ਤੋਂ 28 ਦੇ ਵਿੱਚ ਹੀ ਰੱਖ ਸਕਦੇ ਹਾਂ ਇਸ ਸਬੰਧੀ ਫੇਰੇ ਗੱਲਬਾਤ ਕਰ ਰੇ ਸਾਡੇ ਨਾਲ ਐਕਸਪਰਟ ਮਨੀਸ਼ ਅਰੋੜਾ ਜਿਹੜੇ ਉਹ ਜੁੜ ਚੁੱਕੇ ਨੇ ਮਨੀਸ਼ ਜੀ ਤੁਹਾਡਾ ਚੜ੍ਹਦੀ ਕਲਾ ਟੈਮ ਟੀਵੀ ਤੇ ਸਵਾਗਤ ਹੈ ਜੀ ਜੀ ਸਰ ਅ ਅਜਾ ਮਨੀਸ਼ ਜੀ ਸਭ ਤੋਂ ਪਹਿਲੇ ਕੀ ਦੱਸੋਗੇ ਜਿਹੜਾ ਏਸੀ ਦਾ ਤਾਪਮਾਨ ਆ ਨਾ ਭਾਰ ਸਰਕਾਰ ਦੀ ਨਵੀਂ ਨੀਤੀ ਇੱਕ ਆ ਰਹੀ ਹੈ ਤਾਂ ਕੀ ਲੱਗਦਾ ਕਿ ਇਹਦੇ ਨਾਲ ਜਿਹੜੀ ਬਿਜਲੀ ਹੈ ਉਹ ਬਚ ਸਕੇਗੀ ਸਰ ਜਿਨ੍ਹਾਂ ਟੈਂਪਰੇਚਰ ਸਰ ਆ ਰਹੇ ਨੇ ਜੀ ਉਹਨਾਂ ਇਸ ਵੇਲੇ ਇਸ ਟੈਂਪਰੇਚਰ ਦੇ ਉਸ ਚਾ ਬਿਜਲੀ ਦਾ ਖਰਚਾ ਘੱਟ ਹੀ ਬਚੇਗਾ ਜੀ ਜੀ ਲੋ ਪ੍ਰ ਹਾਂ ਜੀ ਟੈਂਪਰੇਚਰ ਬਹੁਤ ਔਈ ਹੈ ਜੀ ਜੀ ਕੀ ਲੱਗਦਾ ਕਿ ਜਿਹੜਾ 20 ਤੋਂ 28 21 ਤੱਕ ਤੁਸੀਂ ਕੀ ਸੁਜੈਸਟ ਕਰਦੇ ਹੋ ਲੋਕਾਂ ਨੂੰ ਕੀ ਲੱਗਦਾ ਕਿ ਜਿਹੜੇ ਆਤਾਮਾਨ ਏਸੀ ਦਾ ਜਿਹੜੇ ਲੋਕ 16 ਤੇ ਛੱਡ ਕੇ ਕੰਬਲ ਲੈ ਕੇ ਸੌਂ ਜਾਂਦੇ ਨੇ ਤਾਂ ਕੀ ਲੱਗਦਾ ਕਿ ਰੱਖਣਾ ਕਿੰਨੇ ਤੇ ਚਾਹੀਦਾ ਉਹਨਾਂ ਨੂੰ ਸਰ ਦੇਖੋ ਜਿਹੜਾ ਮੀਨ ਟੈਂਪਰੇਚਰ ਹੈ ਨਾ ਜੀ ਹੁਣ ਦੇਖੋ ਜੇ ਬਾਹਰ 45 ਡਿਗਰੀ ਤੋਂ ਲੈ ਕੇ 32 ਡਿਗਰੀ ਤੱਕ ਡਿਫਰੈਂਸ ਜਾ ਰਹੇ ਹੈ ਤਾਂ ਸਾਨੂੰ 28 ਡਿਗਰੀ 26 ਡਿਗਰੀ ਬਾਈਸੋ ਕਰ ਨਹੀਂ ਕਰਨਾ ਚਾਹੀਦਾ ਜੀ ਉਹਦਾ ਸਰੀਰ ਨੂੰ ਵੀ ਨੁਕਸਾਨ ਹੈ ਜੀ ਜੀ ਦੇ ਅੰਦਰ ਜਿਹੜਾ ਵੀ ਮੋਅਛਰ ਹੈ ਵਗੈਰਾ ਉਹ ਸਾਰਾ ਉਹਨੇ ਸੱਕ ਕਰ ਲੈਣਾ ਸਾਰਾ ਉਸ ਤੋਂ ਬਾਅਦ ਸੇ ਹੱਜ ਦਰਦ ਪੇਨ ਵਗੈਰਾ ਜਾਂ ਗਰਮ سرد ਸਰੀਰ ਹੋ ਜਾਣਾ ਬੜੀ ਪਰੇਸ਼ਾਨੀ ਆਉਂਦੀ ਹੈ ਜੀ ਜੀ ਕੀ ਇਹ ਲੱਗਦਾ ਬਿਮਾਰੀਆਂ ਨੂੰ ਸਦਾ ਹੈ ਇਹਦੇ ਨਾਲ ਹਾਂ ਜੀ ਬਿਮਾਰੀਆਂ ਦੇਖੋ ਲਗਨ ਗਈ ਲਗਨ ਗਈ ਜੇ ਟੈਂਪਰੇਚਰ ਆਪਣਾ ਪ੍ਰੋਪਰ ਨਹੀਂ ਆ ਰਿਹਾ ਪਰ ਬਹੁਤ ਜ਼ਿਆਦਾ ਆਪਣੇ ਡਾਊਨ ਟੈਂਪਰੇਚਰ ਚਾ ਪਰ ਬੋਡਿੰਗ ਰੱਖਾਂਗੇ ਤਾਂ ਬਾਹਰ ਦੇਖੋ ਐਟਮੋਸਫੇਅਰ ਕਿੰਨਾ ਅੜਨਾ ਹਾਈ ਹੈ ਜੀ 40 ਡਿਗਰੀ ਪਲਸ ਚੱਲ ਰਹੀ ਜੀ ਉਹ ਤਾਂ ਬੜੀ ਜਰ ਹਾਂ ਬਿਲਕੁਲ ਤਾਂ ਇਸ ਲਈ 28 ਡਿਗਰੀ 26 ਡਿਗਰੀ ਸਫੀਸ਼ੀਐਂਟ ਹੈ ਜੀ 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 ਅੱਛਾ ਕੁਝ ਲੋਕ ਇਹ ਵੀ ਕਹਿੰਦੇ ਨੇ ਕਿ ਅੰਦਰ ਪਾਣੀ ਦੀ ਬਾਲਟੀ ਭਰ ਕੇ ਰੱਖਣ ਦੇ ਨਾਲ ਕੋਈ ਫਰਕ ਪੈਂਦਾ ਏਸੀ ਦੇ ਨਾਲ ਨਹੀਂ ਕੋਈ ਇਸ਼ੂ ਨਹੀਂ ਜੀ ਬਿਲਕੁਲ ਕੋਈ ਦਾ ਇਹਦਾ ਕੋਈ ਇਫੈਕਟ ਨਹੀਂ ਹੈ ਬਸ ਇਹ ਕਹਿਣ ਦੀ ਗੱਲ ਹੈ ਜੀ ਇਹਦਾ ਕੋਈ ਅਸਰ ਨਹੀਂ ਹੈ ਕਿਉਂਕਿ ਦੇਖੋ ਬਾਡੀ ਨੂੰ ਇਹਨੇ ਟੱਚ ਕਰ ਰਿਹਾ ਹੈ ਬਾਡੀ ਤੇ ਮਤਲਬ ਅਸਰ ਹੋਏਗਾ ਤੇ ਉਹ ਬਾਡੀ ਦਾ ਮੋਇਸਚਰ ਇਹਨੇ ਸਭ ਕਰ ਰਿਹਾ ਹੈ ਜੀ ਜੀ ਬਾਲਟੀ ਪਰ ਉਹ ਟੱਪ ਪਰ ਉਹ ਤਾਂ ਕੀ ਲੈਣਾ ਹੈ ਸਭ ਸਭ ਕਾਰ ਦੀ ਗੱਲ ਹੈ ਜੀ ਨੈਟ ਦੇ ਉੱਪਰ ਬੜਾ ਕੁਝ ਦੱਸ ਦਈਏ ਹੂੰ ਇਹ ਤਾਂ ਕੋਈ ਅਸਰ ਨਹੀਂ ਹੈ ਜੀ ਚਾਹੇ ਬਾਲਟੀ ਵਰਗੇ ਰੱਖ ਦੋ ਚਾਹੇ ਕੁਝ ਵੀ ਰੱਖ ਦੋ ਜੀ ਜੀ ਤਾਂ ਬਿਜਲੀ ਜਿਹੜੀ ਬਚਤ ਹੈਗੀ ਆ ਉਹ ਕਿੰਨੇ ਕੁ ਬਚਦੇ ਇੱਕ ਪਾਸੇ ਤਾਂ ਸਪੋਜ਼ ਕਰੋ ਤੁਸੀਂ ਮੰਨ ਲਓ ਕਿ 10x10 ਦਾ ਰੂਮ ਆ ਇੱਕ ਜਿਹੜਾ ਆਪਣਾ ਇੱਕ ਟੰਡਾ ਏਸੀ ਲੱਗਿਆ ਜੇ 16 ਤੇ ਲਾਵਾਂਗੇ ਤਾਂ ਕਿੰਨੇ ਕੁ ਬਿਜਲੀ ਖਾਏਗਾ ਜੇ ਆਪਾਂ 26 ਤੇ ਕਰ ਲਾਂਗੇ ਤਾਂ ਕਿੰਨੇ ਕੁ ਬਿਜਲੀ ਬਚਤ ਹੋ ਸਕਦੀ ਹੈ ਕੋਈ ਕੋ ਸਰ ਅਸਰ ਦਾ ਫਰਕ ਪੈ ਜਾਏਗਾ ਜੀ 40 60 ਦਾ ਫਰਕ ਪੈ ਜਾਏਗਾ ਜੀ ਹਾਂ ਜੀ 40 60 ਦਾ ਫਰਕ ਪੈ ਜਾਏਗਾ ਜੇ ਆ ਲਗਾ ਲਓ ਤੁਸੀਂ 16 ਡਿਗਰੀ ਡਬੇਚਰ ਰੱਖਦੇ ਆ ਜੀ ਤਾਂ 1 ਘੰਟੇ ਚ 1 ਸਵਾ ਯੂਨਿਟ ਕਟੋਕਟ ਖਰਚ ਕਰੇਗਾ ਜੀ ਕੇਸੀ ਜੀ ਤੇ ਜੇਕਰ 26 ਤੇ ਹੋਵੇ ਤਾਂ 26 ਤੇ ਹੋਵੇ ਤਾਂ 4 ਯੂਨਿਟ ਜੀ ਤਾਂ ਉਹਦੇ ਨਾਲ ਕੋਈ ਬਹੁਤ ਫਰਕ ਪਏਗਾ ਕਾਫੀ ਬਹੁਤ ਫਰਕ ਪਏਗਾ ਜੀ ਆਟੋ ਕਟ ਹੋ ਜਾਏਗਾ ਮਸ਼ੀਨ ਨੂੰ ਰੈਸਟ ਮਿਲ ਜਾਏਗਾ ਜੀ ਤੇ ਆਹ ਕੋਈ ਟੈਂਪਰੇਚਰ ਸੈਟ ਰਹੇਗਾ ਬਹੁਤ ਫਾਇਦੇ ਹੈ ਜੀ ਜੀ ਕੋਲਾ ਡਿਜੀਟਲ ਕੰਪਰੈਸਰ ਪਰ ਕਿਤੇ ਜੀ ਸੁਰੱਖਿਅਤ ਨਹੀਂ ਰੱਖਣਾ ਚਾਹੀਦਾ ਜੀ ਜੀ ਅੱਜ ਕੱਲ ਦੀ ਨਿਊਜ਼ ਇੰਪ੍ਰੈਸ਼ਨ ਹੈ ਹਮ ਬਰਦਾਸ਼ਤ ਕਰਦੀ ਨਹੀਂ ਗਰਮੀ ਹਮ ਉਹ ਟੈਂਪਰੇਚਰ ਨਾਲ ਆਈ ਰੱਖ ਦਿੰਨੇ ਹੰਬਲ ਲੇ ਕੇ ਸੌਣ ਤੋਂ ਕੀ ਮਤਲਬ ਬੰਦੇ ਦੋਸਤ ਅਗਾ ਸਰੀਰ ਹੈ ਸਰੀਰ ਨੂੰ ਅਪਾ ਜਿੰਨਾ ਰਿਐਚ ਕਰਾਂਗੇ ਤਾਂ ਫਿਰ ਉਹ ਉਹਨਾਂ ਆਜੇ ਨਾ ਕੰਮ ਕਰਨਾ ਹੈ ਜੀ ਜੀ ਅੱਛਾ ਮਨੀ ਜੀ ਇੱਕ ਇਹ ਦੱਸੋ ਕਿ ਕੁਝ ਜਿਹੜੇ ਏਸੀ ਹੈ ਉਹਨਾਂ ਦੇ ਜਿਸ ਤਰ੍ਹਾਂ ਅੰਦਰੋਂ ਲੱਗਦਾ ਕਿ ਉਹਨੂੰ ਅੱਗ ਲੱਗ ਜਾਂਦੀ ਹੈ ਜਾਂ ਉਹਦਾ ਕੰਪਰੈਸਰ ਫਟ ਜਾਂਦਾ ਉਹਦਾ ਕੀ ਜ਼ਿਆਦਾ ਕੀ ਫਰਕ ਹੀ ਪੈਂਦਾ ਉਸ

ਸੋ ਦਸ ਕੋ ਤੋਂ ਸੀ ਸੁਣਿਆ ਕਿ 에어 ਕੰਡੀਸ਼ਨ ਐਕਸਪਰਟ ਟੇਗਲ ਕਹਿੰਦੇ ਨਜ਼ਰ ਆ ਰਿਹਾ ਹੈ ਕਿ ਜੇਕਰ AC 25 26 27 28 ਤੱਕ ਚੱਲਦਾ ਤਾਂ ਬਿਜਲੀ ਵੀ ਬਚਤ ਹੋਏਗੀ ਤਾਂ ਸਾਡੇ ਸਰੀਰ ਨੂੰ ਬਿਮਾਰੀਆਂ ਵੀ ਘੱਟ ਲੱਗਣਗੀਆਂ ਸੋ ਇਸ ਦੇ ਨਾਲ ਇਹ ਵੀ ਜੇ ਆਪਾਂ ਗੱਲ ਕਰੀਏ ਤਾਂ ਜੇਕਰ ਬਾਹਰਲੇ ਕੁਝ ਬਦੇਸ਼ਾਂ ਦੀ ਗੱਲ ਕਰਦੇ ਆ ਜਪਾਨ ਦੇ ਵਿੱਚ AC ਘੱਟੋ ਘੱਟ 26 ਡਿਗਰੀ ਤਾਪਮਾਨ ਦੇ ਉੱਪਰ ਚੱਲਦਾ ਜਦੋਂ ਕਿ ਇਟਲੀ ਦੇ ਵਿੱਚ 23 ਡਿਗਰੀ ਤਾਪਮਾਨ ਤੇ ਚੱਲਦਾ ਹੈ ਉੱਥੇ ਕੋਈ ਵੀ ਵਿਅਕਤੀ 20 ਡਿਗਰੀ ਤੋਂ ਘੱਟ ਏਅਰ ਕੰਡੀਸ਼ਨ ਨਹੀਂ ਚਲਾਉਂਦਾ ਕਿਉਂ ਨਹੀਂ ਚੱਲਦਾ ਕਿਉਂਕਿ ਉੱਥੇ ਸਰਕਾਰਾਂ ਦੇ ਜਿਹੜੇ ਮਾਨਕ ਨੇ ਜਾਂ ਸਰਕਾਰਾਂ ਦੇ ਜਿਹੜੀਆਂ ਨੀਤੀਆਂ ਨੇ ਉਹ ਨੀਤੀਆਂ ਮੁਤਾਬਕ ਜਿਹੜਾ ਏਸੀ ਐਸ ਤੋਂ ਘੱਟ ਨਹੀਂ ਚਲਾਇਆ ਜਾ ਸਕਦਾ ਉਸੇ ਤਰਜ਼ ਤੇ ਹੁਣ ਭਾਰਤ ਸਰਕਾਰ ਵੀ ਇਹ ਜਿਹੜੀ ਨਵੀਂ ਨੀਤੀ ਹੈ ਉਹ ਲੈ ਕੇ ਆ ਰਹੀ ਹੈ ਉਹਦੇ ਨਾਲ ਬਿਜਲੀ ਦੀ ਵੀ ਬਚਤ ਹੋਏਗੀ ਤੇ ਉਹਦੇ ਨਾਲ ਨਾਲ ਜਿਹੜਾ ਸਾਡੇ ਸਰੀਰ ਦੇ ਵਿੱਚੋਂ ਦੇਖੋ ਇਹ ਤਾਂ ਕੋਈ ਨਹੀਂ ਹੈ ਕਿ ਜੇਕਰ ਏਸੀ ਅਸੀਂ ਵੱਧ ਚਲਾਵਾਂਗੇ ਨੁਕਸਾਨ ਹੋਏਗਾ ਘੱਟ ਚਲਾਉਣ ਦੇ ਨਾਲ ਨੁਕਸਾਨ ਜ਼ਰੂਰ ਹੋਏਗਾ ਕਿ ਜੇਕਰ ਆਪਾਂ 16 17 18 19 20 ਤੱਕ ਚਲਾਉਣਾ ਤਾਂ ਉਹਦੇ ਨਾਲ ਸਾਡੇ ਸਰੀਰ ਦੇ ਵਿੱਚ ਵੀ ਫਰਕ ਪੈਂਦਾ ਸੋ ਐਕਸਪਰਟ ਦੱਸਦੇ ਨੇ ਕਿ ਜਿਹੜਾ ਏਸੀ ਹੈ ਉਹਨੂੰ 24 25 26 27 ਤੇ ਚਲਾਉਣਾ ਚਾਹੀਦਾ ਭਵਿੱਖ ਵਿੱਚ ਇਹ ਨਵੀਂ ਨੀਤੀ ਹੈ ਦੇ ਵਿੱਚ ਹੋਰ ਸੋਧ ਹੋ ਸਕਦੀ ਹੈ ਪਰ ਨਵੀਂ ਨੀਤੀ ਹੈ ਜਿਹੜੀ ਉਹ ਹੋ ਸਕਦਾ ਹੈ ਕਿ ਇਸ ਸੀਜ਼ਨ ਦੇ ਵਿੱਚ ਤਾਂ ਨਹੀਂ ਉਹ ਲਾਗੂ ਹੋ ਸਕਦੀ ਪਰ ਇਸ ਸੀਜ਼ਨ ਦੇ ਵਿੱਚ ਉਹ ਨੀਤੀ ਬਣ ਸਕਦੀ ਹੈ ਜਿਹੜੀ ਕਿ ਅਗਲੇ ਗਰਮੀ ਦੇ ਸੀਜ਼ਨ ਤੱਕ ਜਿਹੜੀ ਉਹ ਲਾਗੂ ਹੋਣ ਦੀ ਸਭਾਵਨਾ ਹੈ ਇਹ ਨੀਤੀ ਸਿਰਫ ਘਰਾਂ ਦੇ ਨਹੀਂ ਨਹੀਂ ਸ਼ਾਪਿੰਗ ਮਾਲ ਹੋਟਲ ਜਾਂ ਜਿੰਨੇ ਵੀ ਕਮਰਸ਼ੀਅਲ ਭਵਨ ਇਥੋਂ ਤੱਕ ਕਿ ਗੱਡੀਆਂ ਦੇ ਵਿੱਚ ਵੀ ਜਿਹੜਾ ਸਾਡਾ AC ਚੱਲਦਾ ਹੈ ਉਹਦੇ ਵਿੱਚ ਵੀ ਇਹ ਜਿਹੜੀ ਨੀਤੀ ਆ ਉਹ ਲਾਗੂ ਹੋਏਗੀ ਕਿਉਂ ਕਿਉਂਕਿ ਜਿਹੜਾ ਗੱਡੀਆਂ ਦਾ AC ਹੈ ਉਹ ਵੀ ਘੱਟੋ ਘੱਟ 20 28 ਦੇ ਵਿਚ ਆ ਵਿੱਚ ਜਿਹੜਾ ਉਹ ਚੱਲਣ ਦੀ ਸਭਾਵਨਾ ਹੁਣ ਗੱਲ ਹੈ ਕਿ ਬਿਜਲੀ ਦੀ ਮੰਗ ਕਿੰਨੀ ਹੈ ਪੰਜਾਬ ਦੇ ਜੇਕਰ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਬਿਜਲੀ ਦੀ ਮੰਗ ਨੇ ਪਿਛਲੇ 64 ਸਾਲਾਂ ਦਾ ਰਿਕਾਰਡ ਤੋੜ ਦਿੱਤਾ ਪਿਛਲੇ ਸਾਲ ਦੀ ਗੱਲ ਕਰੀਏ ਤਾਂ ਪਿਛਲੇ ਸਾਲ ਜੂਨ ਮਹੀਨੇ ਦੇ ਵਿੱਚ 16000 78 ਬਿਜਲੀ ਮੈਗਾਵਾਟ ਜਿਹੜੀ ਉਹਦੀ ਮੰਗ ਸੀ ਜਦੋਂ ਕਿ ਇਸ ਸਾਲ 16249 ਮੈਗਾਵਾਟ ਬਿਜਲੀ ਦੀ ਡਿਮਾਂਡ ਪੂਰ ਪੁੱਜ ਗਈ ਹੈ। ਸੋ ਬਿਜਲੀ ਦੀ ਡਿਮਾਂਡ ਇੰਨੀ ਆ ਇਸ ਕਰਕੇ ਕਿ 에어 ਕੰਡੀਸ਼ਨ ਜਿਆਦਾ ਚੱਲ ਰਹੇ ਨੇ ਤੇ ਲੋਕ 에어 ਜਿਹੜੇ AC ਨੇ ਉਹਨੂੰ 15 16 17 18 19 20 ਤੋਂ 16 ਦੇ ਵਿੱਚ ਵਿੱਚ ਰੱਖ ਰਹੇ ਆ ਜਿਸ ਦਾ ਨੁਕਸਾਨ ਬਿਜਲੀ ਦੀ ਵੱਧ ਖਪਤ ਹੋ ਰਿਹਾ। ਸੋ ਪੰਜਾਬ ਦੇ ਵਿੱਚ ਜਿਹੜਾ ਤਾਪਮਾਨ ਆ ਖਾਸ ਕਰਕੇ ਰਾਜਸਥਾਨ ਦੇ ਇਲਾਕੇ ਜਿਹੜੇ ਨੇੜੇ ਲੱਗਦੇ ਨੇ ਬਠਿੰਡਾ ਹਵੋਰ ਫਾਜ਼ਿਲਕਾ ਮੁਕਤਸਰ ਜਾਂ ਹੋਰ ਜਿਹੜੇ ਵੀ ਇਧਰਲੇ ਪਾਕਿਸਤਾਨ ਦੇ ਨਾਲ ਇਲਾਕੇ ਜਿਹੜੇ ਆ ਸਰਹੱਦੀ ਇਲਾਕੇ ਨੇ ਉਹਨਾਂ ਵਿੱਚ ਵੀ 47 ਡਿਗਰੀ ਤੋਂ ਵੱਧ ਜਿਹੜਾ ਤਾਪਮਾਨ ਆ ਹੋ ਰਿਕਾਰਡ ਕੀਤਾ ਜਾ ਰਿਹਾ ਸੋ ਇਸ ਵਾਰ ਤਾਪਮਾਨ ਬਹੁਤ ਜ਼ਿਆਦਾ ਵੱਧ ਰਿਹਾ ਤਾਂ ਭਵਿੱਖਬਾਣੀ ਇਹ ਹੈ ਮੌਸਮ ਵਿਭਾਗ ਦੀ ਕਿ ਅਜੇ 15 ਤਰੀਕ ਤੋਂ ਵੱਧ ਇਸ ਤੋਂ ਜਿਹੜੀ ਨਜਾਤ ਮਿਲ ਸਕਦੀ ਹੈ ਔਰ ਹੀਟ ਵੇਵ 15 ਤਰੀਕ ਤੱਕ ਇਸੇ ਤਰ੍ਹਾਂ ਜਿਹੜੀ ਉਹ ਵੱਧ ਜਾਈਗੀ ਤਾਂ ਹੋ ਸਕਦਾ ਹੈ ਇਹ ਜਿਹੜਾ ਤਾਪਮਾਨ ਆ 47 ਤੋਂ 48 ਤੱਕ ਵੀ ਪਹੁੰਚ ਸਕਦਾ। ਤੋਂ ਇਸ ਕਰਕੇ ਅਸੀਂ ਵੀ ਲੋਕਾਂ ਨੂੰ ਇਹ ਅਪੀਲ ਕਰਾਂਗੇ ਕਿ ਤੁਸੀਂ ਬਿਜਲੀ ਦੀ ਬਚਤ ਦੇ ਵਿੱਚ ਵੀ ਯੋਗਦਾਨ ਪਾ ਸਕਦੇ ਹੋ। ਯੋਗਦਾਨ ਇਸ ਕਰਕੇ ਕਿ ਜੇਕਰ ਤੁਹਾਡੇ ਘਰ AC ਚੱਲ ਰਿਹਾ ਤਾਂ ਉਸ ਨੂੰ 27-28 ਤੱਕ ਉਹਨੂੰ ਰੱਖਿਆ ਜਾ ਸਕਦਾ ਹੈ। ਜੇਕਰ ਸ਼ੁਰੂਆਤੀ ਦੌਰ ਦੇ ਵਿੱਚ ਤੁਸੀਂ ਉਹਨੂੰ 23-24 ਚਲਾ ਸਕਦੇ ਹੋ ਤਾਂ ਜਦੋਂ ਵੀ ਕਮਰੇ 'ਚ ਤੁਹਾਨੂੰ ਲੱਗਦਾ ਹੈ ਕਿ ਠੰਡਕ ਮਹਿਸੂਸ ਹੋਣ ਲੱਗੀ ਤਾਂ ਉਸ ਨੂੰ 26-27-28 ਤੇ ਚਲਾਇਆ ਜਾ ਸਕਦਾ ਹੈ ਜਿਸ ਦੇ ਨਾਲ ਤੁਹਾਡੇ ਸਰੀਰ ਤੇ ਹੀ ਫਰਕ ਨਹੀਂ ਪਏਗਾ। ਤੇ ਇਸ ਦੇ ਨਾਲ ਨਾਲ ਜਿਹੜੀ ਬਿਜਲੀ ਹੈ ਉਹ ਵੀ ਬਚਤ ਹੋ ਸਕੇਗੀ ਅੱਜ ਦੇ ਪ੍ਰੋਗਰਾਮ ਚੇਨਈ ਮੈਨੂੰ ਦਿਓ ਇਜਾਜ਼ਤ ਧੰਨਵਾਦ this program is sponsored by the singler office bakersfield for all your immigration family law needs call or scan qr code to contact us rodis ink million miles with smile or scan qr code to contact us ਤਾਂ ਅਬਾ ਇੰਡੀਅਨ ਕੁਜ਼ੀਨ Tracy find authentic Indian cuisine in Tracy or scan QR code to contact us. Simi Valley Family Dental Office or scan QR code to contact us.